ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ 40 ਸਾਲ ਤੋਂ ਟੱਪ ਗਏ ਹੋ ਤਾਂ ਤੁਹਾਡੀ ਚੰਗੀ ਸਿਹਤ ਲਈ ਇਹ ਨਸੀਹਤਨਾਮਾ। ਵਾਰ-ਵਾਰ ਪਰਖਣ ਯੋਗ ਦੋ ਚੀਜ਼ਾਂ। Number 1, blood pressure. Number 2, blood sugar. ਤੁਹਾਡੀ ਖੁਰਾਕ ਵਿੱਚੋਂ ਘਟਾਉਣ ਲਈ ਤਿੰਨ ਚੀਜ਼ਾਂ: ਨੂਣ, ਨਮਕ ਯਾਨੀ ਸਾਲਟ, ਨੰਬਰ 2 ਖੰਡ, ਸ਼ੂਗਰ, ਨੰਬਰ 3 ਥੰਧਿਆਈ ਮਤਲਬ ਆਇਲ। ਤੁਹਾਡੀ ਖੁਰਾਕ ਵਿੱਚ ਵਧਾਉਣ ਲਈ ਚਾਰ ਚੀਜ਼ਾਂ। ਨੰਬਰ 1, ਗਿਰੀਆਂ, ਸਬਜ਼ੀਆਂ, ਡਰਾਈ ਫਰੂਟ, ਵੈਜੀਟੇਬਲ। ਨੰਬਰ 2, ਫਲੀਆਂ ਮਤਲਬ ਬੀਨਸ। ਨੰਬਰ 3, ਫਲ, ਫਰੂਟਸ। ਨੰਬਰ 4, ਅਖਰੋਟ, ਪ੍ਰੋਟੀਨ। ਚਾਰ ਚੀਜ਼ਾਂ ਜੋ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਹਨ, ਭਾਵੇਂ ਤੁਸੀਂ ਕਿੰਨੇ ਵੀ ਕਮਜ਼ੋਰ ਜਾਂ ਕਿੰਨੇ ਵੀ ਮਜ਼ਬੂਤ ਹੋ। ਨੰਬਰ 1, ਦੋਸਤ ਜੋ ਸੱਚਮੁੱਚ ਤੁਹਾਨੂੰ ਪਿਆਰ ਕਰਦੇ ਹਨ। ਨੰਬਰ 2, ਤੁਹਾਡੀ ਸੇਵਾ ਕਰਨ ਵਾਲਾ ਪਰਿਵਾਰ। ਨੰਬਰ 3, ਅਗਾਂਹਵਧੂ ਸੋਚ। ਨੰਬਰ 4, ਨਿੱਘਾ ਘਰ। ਸਿਹਤਮੰਦ ਰਹਿਣ ਲਈ ਤੁਹਾਨੂੰ ਪੰਜ ਗੱਲਾਂ ਧਿਆਨ ਵਿੱਚ ਰੱਖਣ ਦੀ ਜ਼ਰੂਰਤ ਹੈ। ਨੰਬਰ 1, ਭੁੱਖ ਰੱਖ ਕੇ ਖਾਣਾ। ਨੰਬਰ 2, ਮੁਸਕਰਾਹਟ, ਹੱਸਣਾ। ਨੰਬਰ 3, ਕਸਰਤ। ਨੰਬਰ 4, ਸਮਾਜ ਸੇਵਾ ਦੇ ਕੰਮ। ਹਮੇਸ਼ਾ ਕਾਬੂ ਵਿੱਚ ਰੱਖੋ। ਨੰਬਰ 1, ਭਾਰ। ਨੰਬਰ 2, ਜ਼ਬਾਨ, ਮਤਲਬ ਆਪਣੀ ਜੀਭ ਨੂੰ ਕਾਬੂ ਵਿੱਚ ਰੱਖੋ ਅਤੇ ਆਪਣਾ ਵਜ਼ਨ ਕੰਟਰੋਲ ਵਿੱਚ ਰੱਖੋ। ਉਹ 6 ਕੰਮ ਜੋ ਤੁਹਾਨੂੰ ਨਹੀਂ ਕਰਨੇ ਚਾਹੀਦੇ। ਨੰਬਰ 1, ਰੋਟੀ ਖਾਣ ਲਈ ਭੁੱਖ ਲੱਗਣ ਦੀ ਉਡੀਕ ਨਾ ਕਰੋ। ਨੰਬਰ 2, ਪਾਣੀ ਪੀਣ ਲਈ ਪਿਆਸ ਲੱਗਣ ਦੀ ਉਡੀਕ ਨਾ ਕਰੋ। ਨੰਬਰ 3, ਸੌਣ ਲਈ ਨੀਂਦਰ ਆਉਣ ਦੀ ਉਡੀਕ ਨਾ ਕਰੋ, ਟਾਈਮ ਨਾਲ ਸੌਂ ਜਾਣਾ ਚਾਹੀਦਾ ਹੈ। ਨੰਬਰ 4, ਆਰਾਮ ਕਰਨ ਲਈ ਥਕੇਵੇਂ ਦੀ ਉਡੀਕ ਨਾ ਕਰੋ। ਆਪਣੀ ਮੈਡੀਕਲ ਜਾਂਚ ਕਰਵਾਉਣ ਲਈ ਕਿਸੇ ਬਿਮਾਰੀ ਦੀ ਉਡੀਕ ਨਾ ਕਰੋ, ਸਮੇਂ ਸਿਰ ਮੈਡੀਕਲ ਜਾਂਚ ਕਰਵਾਉਂਦੇ ਰਹੋ, ਨਹੀਂ ਤਾਂ ਤੁਹਾਨੂੰ ਬਾਅਦ ਵਿੱਚ ਪਛਤਾਉਣਾ ਪਵੇਗਾ। ਤੰਦਰੁਸਤ ਰਹੋ, ਖੁਸ਼ ਰਹੋ। ਧੰਨਵਾਦ ਵੀਡੀਓ ਦੇਖਣ ਲਈ।